ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Janhetaishi ਨਿਊਜ਼ ਚੈਨਲ। ਇਸ ਟਾਈਮ ਇੱਕ ਲੁਧਿਆਣਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਇੱਕ ਓਵਰ ਸਪੀਡ ਟਰੱਕ ਚਾਲਕ ਵੱਲੋਂ ਦੋ ਬੱਚੇ ਨੇ ਜੋ ਭਾਈ ਭੈਣ ਨੇ ਉਹਨਾਂ ਨੂੰ ਕੁਚਲ ਦਿੱਤਾ, ਜਿਸ ਕਾਰਨ ਇੱਕ ਬੱਚੇ ਦੀ ਮੌਤ ਹੋ ਗਈ ਹੈ। ਹਾਲਾਂਕਿ ਇੱਕ ਬੱਚੇ ਦੀ ਹਾਲਤ ਜੋ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਆਟੋ ਦੇ ਵਿੱਚ ਪਾ ਕੇ ਜੋ ਹਸਪੀਟਲ ਪਹੁੰਚਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਆਰੋਪ ਸੀ ਕਿ ਜੋ ਮੌਕੇ ਦੇ ਉੱਤੇ ਪੁਲਿਸ ਅਤੇ ਐਂਬੂਲੈਂਸ ਕਰੀਬ ਦੋ ਘੰਟੇ ਬਾਅਦ ਪਹੁੰਚੇ, ਜਿਸ ਕਾਰਨ ਅ, ਜੋ ਹਾ- ਮੌਕੇ ਦੇ ਉੱਤੇ ਜੋ ਬੱਚੀ ਹੈ ਉਸ ਨੂੰ ਹਸਪੀਟਲ ਲਿਜਾਣ ਦੇ ਵਿੱਚ ਵੀ ਕਾਫੀ ਦਿੱਕਤ ਆਈ ਅਤੇ ਜੋ ਟਰੱਕ ਚਾਲਕ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਜੋ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ। ਤੁਹਾਨੂੰ ਪਹਿਲਾਂ ਦੱਸ ਦਿੰਦੇ ਕਿ ਇਹ ਹਾਦਸਾ ਜਲੰਧਰ ਬਾਈਪਾਸ ਦੇ ਨਜ਼ਦੀਕ ਜੱਸੀਆਂ ਕੱਟ ਦੇ ਕਰੀਬ ਹੋਇਆ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਸੋਮਵਾਰ ਕਰੀਬ ਦੁਪਹਿਰ ਦੇ ਟਾਈਮ ਇਹ ਹਾਦਸਾ ਹੁੰਦਾ ਹੈ, ਜਿਸ ਦੇ ਵਿੱਚ ਕਿ ਇੱਕ ਟਰੱਕ ਚਾਲਕ ਹੈ ਜੋ ਉਹ ਸ਼ੇਰਪੁਰ ਤੋਂ ਜਲੰਧਰ ਦੀ ਤਰਫ ਜਾ ਰਿਹਾ ਸੀ। ਇਸ ਦੌਰਾਨ ਜੋ ਪੈਨ ਵੇਚਦੇ ਭਾਈ ਭੈਣ ਨੇ, ਜਿਨ੍ਹਾਂ ਦੀ ਉਮਰ ਕਰੀਬ ਪੰਜ ਤੋਂ ਛੇ ਸਾਲ ਦੱਸੀ ਜਾ ਰਹੀ ਹੈ, ਉਹ ਸੜਕ ਦੇ ਸਾਈਡ ਦੇ ਉੱਤੇ ਖੜੇ ਸਨ। ਇਸ ਦੌਰਾਨ ਟਰੱਕ ਉਹਨਾਂ ਨੂੰ ਕੁਚਲਦਾ ਹੋਇਆ ਨਿਕਲ ਜਾਂਦਾ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾ ਦਿੰਨੇ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Janhetaishi ਨਿਊਜ਼ ਚੈਨਲ। ਇਸ ਟਾਈਮ ਇੱਕ
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ?
ਭਾਈ ਸੰਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੇਖੋ ਜੀ, ਗਰਿੱਲਾਂ ਲੱਗੀਆਂ ਆ, ਹਰੇਕ ਕੋਈ ਛੁੱਟੀ ਦੇ ਟਾਈਮ ਤੇ ਤੁਸੀਂ ਆਓ, ਇੱਥੋਂ ਸਾਰੇ ਲੋਕੀ ਇੱਥੋਂ ਪਾਰ ਕਰਨਗੇ। ਕਿਸੇ ਕੋਲੇ ਸਾਈਕਲ ਵੀ ਆ, ਉਹ ਵੀ ਇੱਥੋਂ ਕ੍ਰੋਸ ਕਰਦਾ। ਕੋਈ ਰੋਡ ਦਾ ਅਸੂਲ ਨਹੀਂ ਆ। ਫਲੋਪੀਆਂ ਵਾਲੇ ਇਸ ਵੇਲੇ ਭੱਜ ਚੁੱਕੇ ਆ, ਭੱਜ ਚੁੱਕੇ ਆ। ਇੱਥੇ ਤੁਸੀਂ ਇਹ ਬੱਚਿਆਂ ਦਾ ਐਕਸੀਡੈਂਟ ਹੋਇਆ, ਮੈਂ ਦੇਖਿਆ ਤਾਂ ਹੈ ਨਹੀਂ, ਪਰ ਫਿਰ ਵੀ ਸਾਡੇ ਮਨ 'ਚ ਇੱਕ ਸਵਾਲ ਆ ਕਿ ਜੇ ਬੱਚਾ ਰੋਡ ਦੇ ਉੱਤੇ ਸੀਗਾ ਕਿ ਰੋਡ ਦੇ ਉੱਤੇ ਬੱਚਾ ਲੈਣ ਕੀ ਆਇਆ? ਜੇ ਰੋਡ ਪਾਰ ਕਰਨ ਦੀ ਇੱਛਾ ਸੀ ਉਹਦੀ ਤੇ ਰੋਡ ਦੇ ਉੱਤੇ ਵੀ ਐਕਸੀਡੈਂਟ ਹੋ ਸਕਦਾ, ਜੇ ਸਾਈਡ ਤੇ ਹੋਇਆ ਤਾਂ ਰੋਡ ਦੇ ਵਿੱਚ ਵੀ ਹੋ ਸਕਦਾ। ਗਲਤੀ ਗ- ਗੱਡੀ ਵਾਲੇ ਦੀ ਨਹੀਂ ਹੋਊਗੀ ਭਾਜੀ। ਅਗਲਾ ਐਡੀ ਗੱਡੀ ਲੈ ਕੇ ਕਿਸੇ ਕਿੰਨੀਆਂ ਸਟੇਟਾਂ ਘੁੰਮ ਗਿਆ ਆ, ਠੀਕ ਹੈ ਜੀ, ਉਹਦਾ ਇੱਥੇ ਆ ਕੇ ਇਹ ਕੰਮ ਹੋ ਜਾਂਦਾ ਤੇ ਗੱਡੀ ਵਾਲੇ ਦੇ ਉੱਤੇ ਐਕਸ਼ਨ ਨਹੀਂ ਹੋਣਾ ਚਾਹੀਦਾ? ਇਹ ਉਸ ਬ- ਉਹਨਾਂ ਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ। ਤੁਹਾਡੇ ਬੱਚੇ ਰੋਡ ਤੇ ਕੀ ਕਰਨ ਗਏ ਸੀ?
ਭਾਜੀ, ਬੱਚੇ ਨਹੀਂ ਨਾਲ,
ਸਾਰੀ ਫੈਮਿਲੀ ਨਾਲ।
ਭਾਜੀ, ਲੇਡੀਜ਼ ਵੀ ਨਾਲ ਸੀ ਭਾਜੀ। ਅਸੂਲਨ ਹਾਈਵੇ ਦੇ ਉੱਤੇ ਅਸੀਂ ਰੋਡ ਨਹੀਂ ਕ੍ਰੋਸ ਕਰ ਸਕਦੇ। ਸਾ- ਅਸੀਂ ਜਿੰਨਾ ਚਿਰ ਇਹਨਾਂ ਚੀਜ਼ਾਂ ਭਾਜੀ ਜਿੱਦਾਂ ਭਾਜੀ ਭਾਜੀ ਇੱਕ ਮਿੰਟ, ਇੱਕ ਮਿੰਟ, ਤੁਸੀਂ ਕਹਿੰਦੇ ਹੋ ਗਰਿੱਲ ਦੇ ਉੱਤੇ, ਗਰਿੱਲ ਦੇ ਇੱਧਰਲੇ ਪਾਸੇ ਬੱਚੇ ਆਏ ਆ ਤੇ ਫੇਰ ਭਾਜੀ ਕੁਛ ਲੈਣ ਤਾਂ ਆਏ ਨਹੀਂ, ਲੈਣ ਤਾਂ ਨਹੀਂ ਆਏ ਨਾ ਭਾਜੀ।
ਕ੍ਰੋਸ ਨਹੀਂ।
ਅਸੀਂ ਇਦਾਂ ਨਹੀਂ ਕਹਿ ਸਕਦੇ ਕਿ ਉਹ ਬੰਦਾ ਇੱਥੇ ਤੱਕ ਆ ਗਿਆ ਕਿ ਉਹ ਰੋਡ ਕਰਨ ਪਾਸ ਕਰਨ ਦੀ ਸ਼ਮਤਾ ਨਹੀਂ ਸੀ ਉਹਦੀ। ਹਾਂਜੀ ਵੀਰੇ, ਨਹੀਂ ਨਹੀਂ, ਮੈਂ ਮੈਂ ਸਿਰਫ ਅਸੀਂ ਮੰਨਦੇ ਇਸ ਚੀਜ਼ ਨੂੰ ਉਠਾਉਣਾ
ਤੁਸੀਂ ਦੇਖ ਸਕਦੇ ਹੋ ਐਂਬੂਲੈਂਸ ਹੁਣ ਆ ਰਹੀ ਹੈ, ਜਦਕਿ ਕਹਿੰਦੇ ਆ ਦੋ ਤੋਂ ਤਿੰਨ ਘੰਟੇ ਹੋ ਗਏ। ਹਾਂਜੀ ਭਾਜੀ, ਸਰ, ਕਿੰਨੇ ਦੇਰ ਦੋ ਘੰਟੇ ਹੋ ਗਏ ਤੁਹਾਨੂੰ ਫੋਨ ਕੀਤੇ ਨੂੰ, ਹਜੇ ਤੱਕ ਕੋਈ
ਚੱਲ ਕੇ ਆਉਣੀ। ਭਾਈ, ਦੋ ਘੰਟੇ ਨਹੀਂ ਆਏ। ਪਹਿਲੀ ਨੰਬਰ ਤੇ ਤਾਂ ਸੱਠ ਦੀ ਸਪੀਡ ਦਿੱਤੀ ਹੋਈ ਹੈ ਸਾਨੂੰ।
ਬਾਈ ਜੀ, ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਰੂਲ ਰੈਗੂਲੇਸ਼ਨ ਹੈ ਟਾਈਮ?
ਮੈਂ ਉਹੀ ਦੱਸਣਾ, ਇੱਕ ਜਣਾ ਪੁੱਛੂਗਾ।
ਰੂਲ ਐਂਡ ਰੈਗੂਲੇਸ਼ਨ ਕੀ ਹੈ?
ਇੱਕ ਜਣਾ ਪੁੱਛ ਲਓ।
Rule and regulation.
ਸੱਠ ਦੀ ਸਪੀਡ ਹੈ ਸਾਡੀ ਪਹਿਲੇ ਨੰਬਰ ਤੇ। ਦੂਜੀ ਉਹ ਦੁੱਗਰੀ ਵਾਲੀ ਸਾਈਡ ਤੋਂ ਆ ਰਹੇ ਆ, ਰਸਤੇ 'ਚ ਟ੍ਰੈਫਿਕ ਵੀ ਸੀ। ਬੇਸ਼ੱਕ ਤੁਸੀਂ ਚੈੱਕ ਕਰ ਸਕਦੇ ਹੋ, ਉੱਪਰ ਗੱਲ ਕਰ ਸਕਦੇ ਹੋ।
ਕਿੰਨੇ ਵਜੇ ਨਿਕਲੇ ਸੀ ਦੁੱਗਰੀ ਤੋਂ ਸਰ?
ਦੁੱਗਰੀ ਦਾ ਤੁਹਾਨੂੰ ਕਿੰਨੇ ਵਜੇ ਕੇਸ ਪਿਆ ਜੀ? ਪੰਜ ਚੌਦਾਂ ਦੇ।
ਪੰਜ ਚੌਦਾਂ। ਇਨਫੋਰਮੇਸ਼ਨ ਕਿੰਨੇ ਵਜੇ ਆਂਦੀ ਹੈ?
ਇਨਫੋਰਮੇਸ਼ਨ ਨਾਲ ਹੀ ਅਸੀਂ ਨਾਲ ਹੀ ਗੱਡੀ ਮੂਵ ਕਰ ਲਈ ਹੈ ਜੀ। ਸਾਨੂੰ ਸਪੀਡ ਸੱਠ ਦੀ ਦਿੱਤੀ ਹੈ।
ਲੇਕਿਨ ਲੋਕੀ ਤਾਂ ਕਹਿੰਦੇ ਦੋ ਘੰਟੇ ਹੋ ਗਏ ਤੱਕ ਕੋਈ ਵੀ ਨਹੀਂ ਆਇਆ। ਦੋ ਘੰਟੇ ਫੋਨ ਕੀਤੇ ਹੋ ਗਏ ਐਂਬੂਲੈਂਸ।
ਫੋਨ 'ਚ ਰਿਕਾਰਡਿੰਗ ਦਿਖਾ ਦਿੰਦੇ ਆ।
ਜਿਹੜੇ ਸਾਡੇ ਕੋਲ ਵੀ ਰਿਕਾਰਡਿੰਗ ਹੈਗੀ, ਪਹਿਲਾਂ ਕੈਂਸਲ ਹੋ ਗਈ ਹੈ।
ਨਹੀਂ ਬਾਈ ਜੀ, ਇੱਕ ਛੋਟੀ ਜੀ ਗੱਲ ਹੈ, ਹਾਦਸਾ ਇੰਨਾ ਵੱਡਾ ਹੋ ਗਿਆ, ਐਂਬੂਲੈਂਸ ਦੀ ਸਰਵਿਸ ਘੱਟੋ ਘੱਟ ਢਾਈ ਘੰਟੇ ਬਾਅਦ
ਵੀਰੇ, ਮੇਰੀ ਗੱਲ ਸੁਣੋ, ਇਹ ਵੀ ਤੇ ਆਖਰ ਸੜਕ ਤੇ ਚੱਲ ਕੇ ਆਉਣੀ, ਸਾਨੂੰ ਟ੍ਰੈਫਿਕ ਦਾ ਵੀ ਸਾਹਮਣਾ ਕਰਨਾ ਪੈਂਦਾ। ਉੱਪਰੋਂ ਸਪੀਡ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਸੱਠ ਦੀ ਸਪੀਡ ਸਾਨੂੰ ਲਿਮਿਟ ਦਿੱਤੀ ਹੋਈ ਆ, ਸੱਠ
ਭਾਜੀ, ਠੀਕ ਹੈ, ਲੇਕਿਨ ਢਾਈ ਘੰਟੇ ਥੋੜੀ ਲੱਗਣਗੇ।
ਥੋੜੇ ਥੱਲੇ ਕਰੋ।
ਚਾਰ ਵਜੇ ਢਾਈ ਘੰਟੇ ਥੋੜੀ ਲੱਗਣਗੇ।
ਚਲੋ ਤੁਹਾਡਾ
ਇਹ ਵੀਰੇ, ਇੱਕ ਸੌ ਅੱਠ ਤੇ ਤੁਹਾਨੂੰ ਕਾਲ ਕਰਕੇ ਤੇ ਪ- ਮਤਲਬ ਤੇ ਸੁਣਾ ਦਿੰਦੇ ਆ ਵੀ ਸਾਨੂੰ ਸੱਠ ਤੋਂ ਉੱਪਰ ਨਹੀਂ ਪਰਮਿਸ਼ਨ ਹੈਗੀ ਚ- ਚਲਾਉਣ ਦੀ। ਹਾਂਜੀ, ਜੋ ਪ੍ਰੋਟੋਕਾਲ ਹੈ ਉਹੀ ਹੈ ਜੀ।
ਜੀ, ਸਾਨੂੰ ਖਬਰ ਆਈ ਸੀ ਕਿ ਦੋ ਬੱਚੇ ਟਰੱਕ ਥੱਲੇ ਆ ਗਏ ਨੇ ਤੇ ਅਸੀਂ ਇਹਦੇ ਇਹਦੇ ਲਈ ਅਸੀਂ ਜਾਂਚ ਪੜਤਾਲ ਲਈ ਅਸੀਂ ਮੌਕੇ ਤੇ ਪਹੁੰਚੇ ਹਾਂ। ਅਸੀਂ ਆਪਣੇ ਕਰ ਰਹੇ ਹਾਂ, ਅਭੀ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ ਤੇ ਆਪਾਂ ਹੁਣ ਤੁਹਾਡੇ ਤੋਂ ਬੇਨਤੀ ਹੈਗੀ ਕਿ ਆਪਾਂ ਇਹਦੇ ਇਨਵੈਸਟੀਗੇਸ਼ਨ ਨੂੰ ਪੂਰੀ ਕਰਨ ਦਿਓ ਦੀਜੀਏ ਸਾਨੂੰ, ਤੇ ਆਪਣਾ ਇੱਥੇ ਟ੍ਰੈਫਿਕ ਨਾ ਜਾਮ ਹੋਵੇ, ਉਹਦੇ ਨਾਲ ਹੋਵੇ, ਇਹਦੇ ਲਈ ਪੁਲਿਸ ਤੇ ਜਿਹੜੇ ਹੈਲਥ ਅਥਾਰਟੀਜ਼ ਨੇ ਉਹਨਾਂ ਆਪਣਾ ਉਹ ਕੰਮ ਕਰ ਰਹੇ ਨੇ।
ਸਰ, ਕਿੰਨੇ ਬੱਚੇ ਸੀਗੇ ਜੀ?
ਦੋ ਬੱਚੇ ਸੀਗੇ ਜੀ। ਹਾਂਜੀ, ਤੇ ਹਲੇ ਉਹਨਾਂ ਦਾ ਸਿਵਲ ਹਸਪੀਟਲ ਲੈ ਕੇ ਚਲੇ ਗਏ ਨੇ ਉਹਨਾਂ ਨੂੰ, ਤੇ ਉੱਥੇ ਫਿਰ ਸਾਨੂੰ ਜਿਹੜੀ ਵੀ
ਡਰਾਈਵਰ ਗ੍ਰਿਫਤਾਰ ਕਰ ਲਿਆ?
ਹਾਂਜੀ ਹਾਂਜੀ ਹਾਂਜੀ, ਸਾਡੀ ਟੀਮ ਲੱਗੀ ਹੋਈ ਹੈ ਜੀ ਤੇ ਗ੍ਰਿਫਤਾਰ। ਹਾਂਜੀ ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ
ਕਿੰਨੇ ਵਜੇ ਦੀ ਘਟਨਾ? ਚਾਰ ਪੌਣੇ ਪੰਜ। ਸਵਾ ਚਾਰ ਹੋਈ। ਸਰ, ਹੁਣ ਬੱਚਿਆਂ ਨੂੰ ਪੋਸਟਮਾਰਟਮ ਉੱਥੇ ਭੇਜ ਦਿੱਤਾ ਸਿਵਲ ਹਸਪਤਾਲ?
ਹਾਂਜੀ।
ਬੱਚਿਆਂ ਨੂੰ ਸਿਵਲ ਹਸਪਤਾਲ।
ਹਲੇ ਜੀ ਅਸ- ਹਲੇ ਜੀ ਹੁਣੇ ਹੀ ਸਾਨੂੰ ਕਰਨ ਦਿਓ ਤੁਸੀਂ ਪਲੀਜ਼। ਟ੍ਰੈਫਿਕ ਦਾ ਸਾਡੀ ਬੇਨਤੀ ਹੈ ਕਿ ਟ੍ਰੈਫਿਕ ਨਾ ਰੋਕੇ। ਅਸੀਂ ਕਰ ਰਹੇ ਨੇ ਆਪਣੀ ਜਾਂਚ, ਮੈਂ ਆਪ ਹੈਗਾ ਇੱਥੇ ਸੀਨ ਤੇ ਤੇ ਇਨਸ਼ੋਰ ਕਰਦੇ ਹਾਂ ਕਿ ਸ- ਪੂਰਾ ਫੇਅਰ ਇਨਵੈਸਟੀਗੇਸ਼ਨ ਹੋ ਜਾਏ ਜੀ। ਉਹ ਦੇਖੋ ਜੀ, ਉਹ ਦੇਖੋ ਜੀ, ਹਲੇ ਸਾਨੂੰ ਆਪਣਾ ਕੰਮ ਕਰਨ ਦਿਓ, ਠੀਕ ਹੈ ਜੀ? ਉਹ ਬਾਅਦ ਕਰ ਲਾਂਗੇ ਜੀ, ਲੇਟਲੀ ਕਿ ਉਹ ਬਾਅਦ ਚ ਕਰ ਲਾਂਗੇ, ਪਹਿਲਾਂ ਇਹ ਜ਼ਰੂਰੀ ਹੈ ਕਿ ਕਰ ਹਾਂਜੀ।
ਸਰ, ਮਦਰ ਕਿਸ ਤਰ੍ਹਾਂ ਉਹਨਾਂ ਦੀ? ਮਦਰ ਕਿਸ ਤਰ੍ਹਾਂ ਸਰ
ਜੀ, ਹਲੇ ਅਸੀਂ ਸਪੌਟ ਤੇ ਹੈਗੇ, ਸਾਨੂੰ ਅ, ਇਸ ਤੇ ਜਾਂਚ ਪੜਤਾਲ ਤੇ ਕਰਨ ਦਿਓ ਜੀ, ਠੀਕ ਹੈ ਜੀ? ਹਾਂਜੀ, thank you, ਬੇਨਤੀ।
Thank you sir.
ਕਿੰਨੇ ਵਜੇ ਫੋਨ ਕੀਤਾ ਗਿਆ ਸੀਗਾ?
ਮਹਾਰਾਜ, ਘੱਟੋ ਘੱਟ ਪੰਜਾਹ ਫੋਨ, ਚਾਰ ਵਜੇ ਦੇ ਫੋਨ ਹੋਏ ਹੋਏ ਆ। ਆ ਛੇ ਵਜੇ ਐਂਬੂਲੈਂਸ ਆਈ ਹੈ ਜੀ।
ਕਿੰਨੇ ਵਜੇ?
ਚਾਰ, ਸਾਢੇ ਚਾਰ ਵਜੇ ਫੋਨ ਕੀਤਾ।
ਕੀਤੀਆਂ ਜਾਣ।
ਬਾਈ, ਕਿੰਨੇ ਸਾਲ ਦੇ ਬੱਚੇ?
ਆਟੋ ਦੇ ਵਿੱਚ ਛੇ
ਛੇ ਤੋਂ ਸੱਤ ਸਾਲ ਦੇ ਬੱਚੇ ਆ ਜੀ ਜਿਹੜੇ ਹਜੇ ਤਾਂ ਉਹਨਾਂ ਨੇ ਗਰਿੱਲਾਂ ਦੇ ਕੋਲ ਹੀ ਖੜੇ ਸੀਗੇ, ਰੋਡ ਪਾਰ ਕਰਨੇ, ਇਹਨੇ ਓਵਰਟੇਕ ਕੀਤਾ ਟਰੱਕ ਵਾਲੇ ਨੇ, ਉੱਤੇ ਚੜਾਤੇ ਬੱਚੇ।
ਬੱਚਾ
ਟਰੱਕ ਵਾਲਾ ਬੰਦਾ ਫੜ ਲਿਆ?
ਟਰੱਕ ਵਾਲਾ ਟਰੈਕਟਰ ਲਿਆ ਕੇ
ਟਰੱਕ ਵਾਲਾ ਭੱਜ ਗਿਆ ਜੀ। ਉਹਦਾ ਟਰਾਲੀ ਵਾਲੇ ਨੇ ਨਾ ਇਹਨੇ ਮੂਹਰੇ ਲਾਂਦੇ, ਇਹਨੇ ਭੱਜ ਜਾਣਾ ਸੀਗਾ।
ਜਾਣੇ ਉਹਦੇ ਬ੍ਰੇਕਾਂ ਦੇ ਨਿਸ਼ਾਨ ਵੀ ਵੱਜੇ ਹੋਏ ਟਰਾਲੀ ਟਰੈਕਟਰ ਦੇ।
ਟਰਾਲੀ ਵਾਲੇ ਨੇ ਆਪਣੀ ਜਾਨ ਦੀ ਪਰਵਾਹ ਕਰਕੇ ਇਹਨੇ ਮੂਹਰੇ ਗੱਡੀ ਲਾਈ ਆ, ਤਾਂ ਜਾ ਕੇ ਇਹਨੇ ਰੋਕੀ ਆ। ਡਰਾਈਵਰ ਭੱਜ ਗਿਆ, ਜਦ ਹੀ ਭੱਜ ਗਿਆ।
ਵੀਰੋ ਦੇ ਪਰਿਵਾਰਕ ਮੈਂਬਰ?
ਪਰਿਵਾਰ ਭਾਜੀ ਉਹਦਾ ਬਿਲਕੁਲ ਬੁਰਾ ਹਾਲ ਆ ਪਰਿਵਾਰ ਦਾ, ਮਾਂ ਦਾ ਵੀ, ਪਿਓ ਦਾ ਵੀ।
ਸਾਢੇ ਤਿੰਨ ਵਜੇ ਕਾਲ ਕਰਤੀ ਸੀ?
ਹਾਂ- ਹਾਂਜੀ ਭਾਈ, ਸਾਢੇ ਤਿੰਨ ਵਜੇ ਦੀ ਕਾਲ ਕੀਤੀ, ਛੇ ਵਜੇ ਆਈ ਆ। ਦੇਖ ਲਓ, ਛੇ ਵੱਜ ਗਏ ਹੋਣੇ, ਛੇ।
ਅੱਛਾ, ਕੀ
ਇਹੋ ਜੀ ਐਂਬੂਲੈਂਸ ਦਾ ਕੀ ਕਰਨਾ ਮਹਾਰਾਜ?
ਕੀ ਮੰਗ ਕਰਦੇ?
ਪੂਰੇ ਲੁਧਿਆਣੇ 'ਚ ਮਹਾਰਾਜ ਘੱਟੋ ਘੱਟ ਇੱਕ ਐਂਬੂਲੈਂਸ ਪੂਰੇ ਲੁਧਿਆਣੇ 'ਚ।
ਮੰਗ ਤਾਂ ਇਹ ਆ ਕਿ ਐਂਬੂਲੈਂਸਾਂ ਟਾਈਮ ਤੇ ਪਹੁੰਚਣੀਆਂ ਚਾਹੀਦੀਆਂ।
ਟਾਈਮ ਤੇ ਪਹੁੰਚਣੀ ਚਾਹੀਦੀ ਹੈ ਜੀ ਐਂਬੂਲੈਂਸ।
ਜਿਹੜੀਆਂ ਸਰਕਾਰੀ ਐਂਬੂਲੈਂਸ।
नाम है आपका?
विमल कुमार।
क्या बात क्या हुई है?
अब हम क्या हम करें सर, अभी तो जैसे कि घर से निकली है, हमारे पास गई थी, जैसे वो अपना राशन कार्ड का जैसे वो सिलेंडर वाला जैसे फार्म फुरम भरा रहा था, तो वहाँ पर जैसे गए फार्म उरम भरा करके, जैसे कि आज हम उसको बोल के आए कि आज मत जाना, कल जाना। वो कुछ काम पड़ गए यहाँ, जैसे कि चले आ रहे थे कि चले जाएंगे, नज़दीक में ही रहते हैं।
दोनों बच्चे, कितनी उम्र थी बच्चों की?
एक छः साल की है तो एक चार साल की है।
साथ कौन था उनके?
साथ में मम्मी है उसकी।
वो कैसे है अब?
अब मम्मी अब
उसका भी पता नहीं जी, मम्मी का भी और बच्चा एक दूसरा भी खत्म हो गया।
एक मिनट।
तो मम्मी।
तो आपके क्या लगते थे वो?
हमारी लड़की है।
आपकी लड़की है?
हाँ, वो नाती नातिन हो गई।
तो क्या नाम था बच्चों का?
रिया कुमारी नाम है नातिन का। हाँ, तो
कहाँ के रहने वाले हैं?
बिहार से हैं।
बिहार से। यहाँ कहाँ के रहने वाले हैं?
गया जिला।
यहाँ कहाँ रहने वाले हैं?
यहाँ आपको किसान कोल्ड स्टोर में अपना अर्जुन नगर, वहीं पे रहते हैं।
तो ये कहाँ पे एक्सीडेंट हुआ है?
ये यहीं पे एक्सीडेंट हुआ सामने।
ये कौन सी जगह पड़ती है?
ये जसियां रोड है।
जसियाँ रोड।
ਜੱਸੀਆਂ ਰੋਡ ਦੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ?
ਭਾਈ ਸੰਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੇਖੋ ਜੀ, ਗਰਿੱਲਾਂ ਲੱਗੀਆਂ ਆ, ਹਰੇਕ ਕੋਈ ਛੁੱਟੀ ਦੇ ਟਾਈਮ ਤੇ ਤੁਸੀਂ ਆਓ, ਇੱਥੋਂ ਸਾਰੇ ਲੋਕੀ ਇੱਥੋਂ ਪਾਰ ਕਰਨਗੇ। ਕਿਸੇ ਕੋਲੇ ਸਾਈਕਲ ਵੀ ਆ, ਉਹ ਵੀ ਇੱਥੋਂ ਕ੍ਰੋਸ ਕਰਦਾ। ਕੋਈ ਰੋਡ ਦਾ ਅਸੂਲ ਨਹੀਂ ਆ। ਫਲੋਪੀਆਂ ਵਾਲੇ ਇਸ ਵੇਲੇ ਭੱਜ ਚੁੱਕੇ ਆ, ਭੱਜ ਚੁੱਕੇ ਆ। ਇੱਥੇ ਤੁਸੀਂ ਇਹ ਬੱਚਿਆਂ ਦਾ ਐਕਸੀਡੈਂਟ ਹੋਇਆ, ਮੈਂ ਦੇਖਿਆ ਤਾਂ ਹੈ ਨਹੀਂ, ਪਰ ਫਿਰ ਵੀ ਸਾਡੇ ਮਨ 'ਚ ਇੱਕ ਸਵਾਲ ਆ ਕਿ ਜੇ ਬੱਚਾ ਰੋਡ ਦੇ ਉੱਤੇ ਸੀਗਾ ਕਿ ਰੋਡ ਦੇ ਉੱਤੇ ਬੱਚਾ ਲੈਣ ਕੀ ਆਇਆ? ਜੇ ਰੋਡ ਪਾਰ ਕਰਨ ਦੀ ਇੱਛਾ ਸੀ ਉਹਦੀ ਤੇ ਰੋਡ ਦੇ ਉੱਤੇ ਵੀ ਐਕਸੀਡੈਂਟ ਹੋ ਸਕਦਾ, ਜੇ ਸਾਈਡ ਤੇ ਹੋਇਆ ਤਾਂ ਰੋਡ ਦੇ ਵਿੱਚ ਵੀ ਹੋ ਸਕਦਾ। ਗਲਤੀ ਗ- ਗੱਡੀ ਵਾਲੇ ਦੀ ਨਹੀਂ ਹੋਊਗੀ ਭਾਜੀ। ਅਗਲਾ ਐਡੀ ਗੱਡੀ ਲੈ ਕੇ ਕਿਸੇ ਕਿੰਨੀਆਂ ਸਟੇਟਾਂ ਘੁੰਮ ਕੇ ਆਇਆ।